ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਗੁਰਵੰਤ ਨੂੰ ਮਿਲਾ ਦਿਆਂਗੇ ਮਹਿਮੂਦਪੁਰੇ ਵਾਲੇ ਭਰਾ ਨੂੰ। ਅੱਜ ਪੰਜ ਮੱਝਾਂ ਝੋਟੀਆਂ, ਕਿੰਨੀਆਂ ਸੂਈਆਂ, ਕਿੰਨੀਆਂ ਗੱਭਣਾਂ, ਸਾਰੀਆਂ ਗੱਲਾਂ ਬਾਤਾਂ। ਮੇਰੇ ਹਿਸਾਬ ਨਾਲ ਦੋ ਹੀ ਆ ਹਨਾ ਗੱਭਣਾਂ?
ਦੋ ਗੱਭਣਾਂ, ਤਿੰਨ ਸੂਈ।
ਠੀਕ। ਇਹਨਾਂ ਦਾ ਲੇਖਾ ਜੋਖਾ ਲੈ ਦਿੰਦੇ ਆ ਤੁਹਾਨੂੰ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ। ਤੁਹਾਡਾ ਧੰਨਵਾਦ, ਜਿਹੜੀ ਵੀ ਪਸੰਦ ਆਉਂਦੀ। ਤੇ ਆਜੋ, ਇੱਕ ਹੋਰ ਬਿਲਕੁਲ ਤਾਜ਼ੀ ਸੂਈ ਵੀ ਆ, ਉਹਦੀ ਵੀ ਡਿਟੇਲ ਆ ਜਿਹੜੀ ਆਪਾਂ ਲੈ ਕੇ ਕਰਦੇ ਸਾਂਝੀ। ਇੱਕ ਸੱਜਣੋ ਇਹ ਕਰੋ ਚੈੱਕ, ਬਿਲਕੁਲ ਤਾਜ਼ੀ ਸੂਈ ਆ, ਰਾਤ ਦੀ ਜਾਂ ਕੱਲ ਦੀ, ਮਗਰ ਕੱਟੀ ਨੀਲੀ ਰਾਵੀ ਦੀ, ਕੱਲ 4 ਵਜੇ ਦੀ ਸੂਈ ਆ। ਇਹਦੇ ਤੋਂ ਹੀ ਆਪਾਂ ਸ਼ੁਰੂ ਕਰ ਲੈਨੇ ਆ। ਇਹਨਾਂ ਦੀ ਸਾਡੀ ਹੱਥ ਬੰਨ੍ਹ ਕੇ ਬੇਨਤੀ, ਜਿਹੜਾ ਪਸ਼ੂ ਪਸੰਦ ਆਉਂਦਾ ਉਹ ਤਸੱਲੀ ਤੁਸੀਂ ਕਰ ਲੈਣੀ ਆਪਣੀ। ਧੰਨਵਾਦ, ਵੇਖਿਓ ਵੀਡੀਓ ਐਂਡ ਤੱਕ। ਗੁਰਵੰਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਵੀਰ ਜੀ।
ਆਪਣਾ ਨਾਂ ਐਡਰੈਸ ਦੇ ਦਈਏ।
ਨਾਮ ਮੇਰਾ ਹੈਗਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਓਕੇ।
ਮੋਬਾਈਲ ਨੰਬਰ ਹੈਗਾ 9877280430, 9877280430।
ਇਹ ਤੇ ਕਰੇ ਸੰਪਰਕ।
ਹਾਂਜੀ, ਅੱਜ ਆਪਾਂ ਪੰਜ ਨਗ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਬਿਲਕੁਲ ਸੂਏ ਸਵਾਏ ਤੇ ਦੋ ਝੋਟੀਆਂ ਤਿਆਰੀ ਵਾਲੀਆਂ।
ਗੱਭਣਾਂ?
ਹਾਂਜੀ।
ਓਕੇ। ਤੇ ਇਹਦਾ ਕੀ ਹਿਸਾਬ ਕਿਤਾਬ, ਕਿਹੜਾ ਸੂਆ ਸੂਈ?
ਇਹ ਦੂਜਾ ਸੂਆ ਝੋਟੀ ਸੂਈ ਹੈ ਕੱਲ 4 ਵਜੇ ਦੀ।
ਕੱਲ 4 ਵਜੇ ਸੂਈ ਆ, ਦੂਜਾ ਸੂਆ, ਕੱਟੀ ਦੇ ਦੀ ਹੈ?
ਹਾਂਜੀ। ਕੱਟੀ ਨੀਲੀ ਦੀ ਆ ਦਿੱਤੀ ਜੇ ਨੇ ਪਿਓਰ।
ਆਪ ਵੀ ਨੀਲੀ ਚ ਆ ਗਈ ਆ,
ਹਾਂਜੀ, ਆਪ ਵੀ ਚਾਰੇ ਪੈਰਾਂ ਦੇ ਨਿਸ਼ਾਨ ਆ ਤੇ ਮੱਥੇ ਜਿਹਾ ਤੇ ਪੂਛ।
ਮੱਥੇ ਤੇ ਆ। ਠੀਕ ਹੈ,
ਹਾਂਜੀ।
ਕੱਢ ਦੇ ਬਾਹਰ।
ਇਹ ਆਪਾਂ ਸਵੇਰੇ 8 ਵਜੇ ਸਾਰੀ ਖਾਲੀ ਕੀਤੀ ਆ।
ਠੀਕ ਆ, ਅੱਜ ਇਹਦੀ ਚਵਾਈ ਹੋ ਗਈ।
ਹਾਂ ਹਾਂ ਜੱਟ ਹਾਂ, ਸਵੇਰੇ 8 ਵਜੇ ਆਪਾਂ ਕੱਲ ਲਈ ਟੁੱਕੀ, ਸਵੇਰੇ ਆਪਦੀ ਤਸੱਲੀ ਕਰਕੇ ਲਿਆਂਦੀ ਚੋ ਕੇ ਫਿਰ।
ਠੀਕ ਆ।
ਹਾਂਜੀ।
ਤੇ ਕੀ ਲਾਵੇ ਬੋਲਾ ਦੁੱਧ ਅਗਲਾ?
ਬੋਲਾ ਕੋਈ 7-8 ਕਿਲੋ ਦੀ ਰੇਂਜ ਚ, 8 ਦੀ ਚ ਲਾ ਲੇ।
ਠੀਕ ਆ, ਧਾਰਾਂ ਹੀ ਲਾਵੇ, ਥਣ ਕਰੇ ਪਾਸ।
ਹਾਂਜੀ ਹਾਂ। ਦੁੱਧ ਦੀ ਝੋਟੀ ਨੇ ਪਹਿਲੇ ਸੂਏ ਦਿੱਤਾ 11-12 ਕਿਲੋ ਦੀ ਰੇਂਜ ਚ ਦੀ।
ਠੀਕ ਆ,
ਥਣ ਭਾਂਡਾ ਬਹੁਤ ਚੰਗਾ, ਦੁੱਧ ਭਰ ਦੂਗੀ।
ਠੀਕ, ਓਕੇ। ਥਣ ਚੰਗਾ ਲੱਗਾ ਹਨਾ।
ਹਾਂਜੀ।
ਇਹ ਤਾਜ਼ੀ ਸੂਈ।
ਬੱਚੇ ਬੁੱਚੇ ਨਾਲ ਫੁੱਲ ਸਹਿਮਤ ਆ।
ਚਲੋ ਧੰਨਵਾਦ। ਹਾਂ ਦੇਖੋ ਥਣ ਦੀ ਸਾਈਜ਼ ਕੁਆਲਿਟੀ ਐਨ ਓਕੇ ਰਿਪੋਰਟਾਂ। ਆਹ ਕੱਟੀ ਇਹਦੇ ਕੋਲੇ ਧਾਰਾਂ ਵਿਖਾਉਣੀ, ਮਰਾ ਮਰਾ ਪਸਮ ਲੈਣ ਦਿਓ ਸੱਜਣੋ, ਫਿਰ ਤੁਹਾਨੂੰ ਧਾਰਾਂ ਕਰਾਉਣੀ।
ਧਾਰਾਂ ਮਰਾ ਦੀ।
ਸੱਜਣੋ ਪਸਮਾ ਕਰ ਲਿਆ ਕਰਮਾਂ ਵਾਲੀ ਨੇ, ਸੂਆ ਦੂਜਾ ਸੂਈ ਆ। ਕੱਟੀ ਬਹੁਤ ਪਿਆਰੀ ਨੇ ਜਨਮ ਲਾਤਾ ਇਹਨੇ ਕਰਮਾਂ ਵਾਲੀ ਨੇ, ਜਿਉਂਦੀ ਰਵੇ।
ਝੋਟੀ ਸੰਧੂ ਸਾਹਿਬ ਬਹੁਤ ਚੰਗੀ ਬਣੂਗੀ ਜਿਵੇਂ ਜਿਵੇਂ ਦੁੱਧ ਤੇ ਆ ਗਈ।
ਹਾਂ
ਆ ਵੇਖੋ।
ਚੋਣ ਓਕੇ ਆ ਹਨਾ, ਕਿਆ ਬਾਤ, ਪ੍ਰੈਸ਼ਰ ਵਾਲਾ।
ਹਾਂਜੀ, ਚਵਾਈ ਚੋਈ ਤਾਂ ਬਹੁਤ ਚੰਗੀ ਲੱਗੀ ਆ ਵੇਖੋ।
ਸੰਧੂ ਸਾਹਿਬ 8 ਵਜੇ ਜਾ ਕੇ ਪੂਰੇ ਨਾ ਸਾਰੀ। ਧੰਨਵਾਦ। ਨਹੀਂ ਓਕੇ, ਚਲੋ 100 ਦੀ 100 ਆ।
ਹਾਂਜੀ
ਜੋ ਮਰਜ਼ੀ ਹੋਵੇ ਉਹ ਗੱਲ ਵੱਖਰੀ। ਨਹੀਂ ਵਹਿਮ ਇਹਦੇ ਚ ਕਾਹਦਾ, ਇਹ ਤਾਂ ਧਾਰਾਂ ਹੀ ਦੱਸੀਆਂ ਆਪਾਂ ਕਿਹੜਾ ਇਹਦੇ ਥੱਲੇ ਵੀ 10 ਕਿਲੋ ਦੁੱਧ ਦੱਸਿਆ।
ਉਹਨਾਂ ਰਾਤੀ ਵੀ ਸਾਰੀ ਚੋਤੀ।
ਹਾਂਜੀ।
ਤੇ ਭਾ ਕੀ ਕਰੀਏ?
ਭਾਅ ਸੰਧੂ ਸਾਹਿਬ ਮੁੱਲ ਭਾਵੇਂ 95 ਕਰਾ ਲਓ, 92 ਕਰਾ ਲਓ, ਜਿਹੜੀ ਸਹੀ ਡਿਮਾਂਡ ਅੱਜ ਦੀ 90,000 ਰੁਪਈਆ, ਉਹ ਚੋਂ ਮਾਣ ਤਾਣ ਹੋ ਜਾਊ ਮੌਕੇ ਤੇ।
ਓਕੇ, 90 ਚੋਂ ਮਾਨ।
ਹਾਂਜੀ ਹਾਂਜੀ, ਦੂਜਾ ਸੂਆ ਝੋਟੀ ਹੈ।
ਠੀਕ, ਓਕੇ।
ਹਾਂਜੀ
ਤੇ 2 ਨੰਬਰ ਤੇ ਆ ਗਈ ਨੀਲੀ।
ਹਾਂਜੀ, ਇਹ ਪਿਓਰ ਨੀਲੀ ਦੀ ਹੈ, ਵੱਡਾ ਵੱਡਾ ਕੱਦ ਕਾਠ, ਬਿਲਕੁਲ ਤਿਆਰੀ ਵਾਲੀ, ਭਾਵੇਂ ਅੱਜ ਰਾਤ ਨੂੰ ਬੱਚਾ ਧਰ ਦੇ।
ਹਾਂ ਠੀਕ ਹੈ, ਸੂ ਪੈਣੀ ਹੈ ਮੈਂ ਤਿਆਰੀ ਚ ਆ।
ਹਾਂਜੀ ਹਾਂ, ਬਿਲਕੁਲ ਤਿਆਰੀ ਜੇ ਨੇ ਤੀਜਾ ਸੂਆ ਸੂਣਾ ਜੀ, ਕਹਿਣ ਨੂੰ ਭਾਵੇਂ ਦੂਜਾ ਕਹੀ ਜੇ, ਤੀਜਾ ਸੂਆ ਸੂਣਾ ਹੁਣ।
ਓਕੇ ਠੀਕ ਹੈ।
ਕੋਈ 15 ਕਿਲੋ ਦੁੱਧ ਦੂਜੇ ਸੂਇਆਂ ਦੇ।
ਮਤਲਬ ਜਦੋਂ ਨੂੰ ਵੀਡੀਓ ਚੜਾਉਣੀ ਆਪਾਂ ਉਦੋਂ ਨੂੰ ਸੂਈ ਲੈ ਜੇ ਅਗਲਾ।
ਹਾਂ, ਦੂਜੇ ਸੂਏ 15 ਕਿਲੋ ਦੁੱਧ ਨੇ ਚੁਆਇਆ ਹੈ।
ਠੀਕ ਹੈ, ਕੱਢ ਦੇ ਬਾਹਰ।
ਹਾਂਜੀ,
ਸੱਜਣੋ ਆਪਾਂ ਹੋਰ ਗੱਲਾਂ ਥਣਾਂ ਦੀਆਂ ਭਾਰ ਦੀਆਂ ਨਹੀਂ ਕਰਦੇ, ਕਿਉਂਕਿ ਇਹਨੇ ਉਦੋਂ ਨੂੰ ਬੱਚੇ ਨੂੰ ਜਨਮ ਦੇ ਦੇਣਾ ਕਰਮ ਵਾਲੀ ਨੇ, ਜਦੋਂ ਨੂੰ ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ, ਅਪਲੋਡ ਕਰਾਂਗੇ ਉਦੋਂ ਨੂੰ। ਮੈਂ ਵੀ ਤਿਆਰੀ ਦੇ ਵਿੱਚ, ਕੱਦ ਕਾਠ ਚੰਗਾ, ਪੈਟ ਥੋੜਾ ਚੰਗਾ, ਥਣ ਥੁਣ ਬਹੁਤ ਚੰਗਾ ਲੱਗਾ।
ਕੱਦ ਕਾਠ ਦਾ ਕੋਈ ਸ਼ੱਕ ਨਹੀਂ ਸੰਧੂ ਸਾਹਿਬ।
ਥਣ ਬਹੁਤ ਸੋਹਣਾ ਲੱਗਾ ਸੱਜਣੋ ਪੂਰਾ।
ਹਾਂ, ਠੰਡੀ ਧੀਰੀ ਵੀ ਬਹੁਤ ਚੰਗੀ।
ਓਕੇ ਦੇਖੋ ਕਰ ਲਓ ਫੇਸ ਕੁਆਲਿਟੀ ਚੈੱਕ।
ਹਾਂ,
ਚੱਲ ਪੁੱਤ ਚੱਲ, ਵੇਖੋ ਇੱਥੋਂ ਸਫਾਈਆਂ ਸਫੂਈਆਂ ਕਰ ਲਓ ਚੈੱਕ। ਮੈਂ ਚੰਗੀ ਝੋਟੀ, ਬਾਕੀ ਕੀ ਡਿਮਾਂਡ ਰੱਖਦੇ ਭਰਾ ਇਹ ਵੀ, ਉਹ ਵੀ ਆਪਾਂ ਕਰ ਲੈਂਦੇ ਕਨਫਰਮ। ਇਹਦਾ ਗੁਰਵੰਤ ਫਿਰ
ਇਹਦੀ ਡਿਮਾਂਡ ਸੰਧੂ ਸਾਹਿਬ ਭਾਵੇਂ 1.35 ਕਰ ਲਈਏ, 1.30 ਕਰ ਲਈਏ, 1.25 ਕਰ ਲਈਏ, 1,22,000 ਦੀਆਂ ਨਾ।
1,22,000 ਰੁਪਏ।
ਹਾਂ
ਬਾਕੀ ਝੋਟੀ ਝੋਟੀ ਆ
ਹਾਂ, ਝੋਟੀ ਕੋਈ ਸ਼ੱਕ ਨਹੀਂ ਗਾ, ਕਿਸੇ ਗੱਲੋਂ ਨਹੀਂ ਕਰਮਾ ਕੋਈ ਸ਼ੱਕ ਨਾ ਕੱਦ ਕਾਠ ਵੱਲੋਂ।
ਹਨਾ। ਹਾਂ
ਪਿੰਡੇ ਦੀ ਵੇਖੋ, ਐ ਕਾਗਜ਼ ਵਰਗਾ ਪਿੰਡਾ ਪਤਲਾ।
ਨਹੀਂ ਦੁੱਧ ਦੇਊਗੀ, ਫਾੜੀ ਵਾਲਾ ਹਵਾਨਾ।
ਹਾਂ ਹਾਂਜੀ,
ਅੱਗੇ ਸੂਈ ਸਵਾਈ।
ਹਾਂਜੀ, ਇਹ ਸੂਈ ਸਵਾਈ ਮੋਹਰਾ ਦੀ।
ਮੋਹਰਾ ਦੀ। ਇਹ ਕਿੰਨੇ ਟਾਈਮ ਦੀ ਸੂਈ?
ਇਹਨੂੰ ਅੱਜ ਸੂਈ ਨੂੰ ਚੌਥੇ ਤੋਂ ਪੰਜਵਾਂ ਦਿਨ ਹੋ ਗਿਆ।
4 ਤੋਂ 5 ਦਿਨਾਂ ਦੀ ਸੂਈ, ਲੇਵਾ ਭਾਂਡਾ ਬਹੁਤ ਆ।
ਹਾਂਜੀ, ਕੱਟਾ ਇਹਦੇ ਮਗਰ। ਲੇਵਾ ਤੇ ਵੇਖੋ ਐਚ ਐਫ ਵੈੜਾਂ ਦਾ ਲੱਗਾ ਆ।
ਵਾਕਿਆ।
ਇਹ ਥੋੜੀ ਥਣਾ ਆ ਗਈ, ਆਪਾਂ ਬੱਚਾ ਅੱਗੇ ਵਧਾ ਕਰਕੇ, ਨਹੀਂ ਤੇ ਬਹੁਤ ਚੰਗਾ ਲੇਵਾ ਗੋਲ ਬਣਾਉਂਦੀ।
ਹਾਂ, ਓਕੇ। ਮਗਰ ਕੱਟਾ।
ਹਾਂਜੀ, ਮਗਰ ਕੱਟਾ।
ਕਿਆ ਬਾਤ। ਇਹਦੇ ਕੋਲੇ ਹੁਣ ਕਿੰਨਾ 4-5 ਦਿਨਾਂ ਦੀ ਸੂਈ ਥੱਲੇ ਤਿਆਰ ਆ?
ਸੰਧੂ ਸਾਹਿਬ, 12 ਕਿਲੋ ਬੋਲਾ ਚੋ ਕੇ ਲੈ ਜੀ।
ਠੀਕ ਆ, 12 ਚੋ ਕੇ ਲੈ ਜੇ।
ਹਾਂਜੀ, ਇਹਦੀ ਗਾਰੰਟੀ ਉਂਝ ਬੜੀ ਆਈ ਆ।
ਹਾਂ,
ਸੂਆ ਤੀਜਾ, ਭਾਵੇਂ ਕੋਈ ਆਪਦੀ ਸਮਝ ਲਾ ਲੇ, ਚੌਥਾ ਮੰਨ ਲੇ, ਸੂਆ ਤੀਜਾ ਪਿਓਰ ਗਰੰਟਡ।
ਠੀਕ ਆ,
ਇਹਦੀ 16 ਕਿਲੋ ਦੀ ਗਾਰੰਟੀ ਆਈ ਹੈ, ਪਰ ਆਪਾਂ ਇਸ ਟਾਈਮ ਤੇ ਜੀ ਗਾਰੰਟੀ ਨਹੀਂ ਕੋਈ ਦਿੰਦੇ। 12 ਕਿਲੋ ਜਿਹੜਾ ਬੋਲਾ ਹਾਜ਼ਰ, ਉਹਦਾ ਦੱਸਾਂਗੇ।
12 ਚੋ ਕੇ ਲੈ ਜੇ।
ਹਾਂਜੀ, ਲੇਵੇ ਦੇ ਹਿਸਾਬ ਨਾਲ ਝੋਟੀ ਮੱਝ ਦੁੱਧ ਦਊਗੀ।
ਦੇ ਦੋ ਜਾਤ ਦੁੱਧ ਵਾਲੀ।
ਹਾਂਜੀ, ਸ਼ਾਹੀ ਸ਼ੂਈ ਬਹੁਤ ਚੰਗੀ।
ਸਰੀਰਕ ਢਾਂਚਾ ਵੀ ਚੰਗਾ। ਮੈਂ ਇੱਥੋਂ ਕਰੋ ਚੈੱਕ ਸੱਜਣੋ, ਬੇਲ ਬੂਲ ਨਹੀਂ।
ਹਾਂਜੀ।
1.35 ਲੈ ਚੱਲੋ। ਥਾਂ ਦਾ ਸਿਆ ਚੰਗੀ ਕਰ ਲਿਆ ਸਿਆ ਕਲਰੀ ਵਾਲੀ ਆ, ਕੋਈ ਚੀਜ਼ ਮਾੜੀ ਚੀਜ਼ ਆ। ਬਾਕੀ ਕੋਸ਼ਿਸ਼ ਕਰਾਂਗੇ ਇਹਦੀਆਂ ਵੀ ਲਾ।
ਸੰਧੂ ਸਾਹਿਬ, 15 ਕਿਲੋ ਦੁੱਧ ਮੈਂ ਆਰਾਮ ਨਾਲ ਭਰ ਦੇਗੀ।
ਹਾਂ, ਦੇਣਾ ਚਾਹੀਦਾ ਜੀ,
ਹਾਂਜੀ
ਦੇ ਦੇਣਾ ਚਾਹੀਦਾ ਕਰਮਾਂ।
ਹਾਂਜੀ
ਬਾਕੀ ਸੇਵਾ ਕਰੇ ਕੋਈ ਸੱਜਣ।
ਹਾਂਜੀ।
ਠੰਡੀ ਆਉ।
ਹਾਂ, ਠੰਡੀ ਧੀਰੀ ਆ ਵੇਖੋ।
ਦਵਾਈ ਦਾ ਭਾਵਾਂ ਗੁਆਂਢੀਆਂ ਘਰੇ ਪਈ।
ਚਵਾਈ ਸੰਧੂ ਸਾਹਿਬ ਮਿੰਟਾਂ ਸਕਿੰਟਾਂ 'ਚ ਲੱਗੀ ਆ ਵੇਖੋ, ਆਪਾਂ ਕੋਈ ਬੱਚਾ ਨਹੀਂ ਛੱਡਿਆ।
ਹਾਂ, ਵਾਕਿਆ ਬਸ ਪੁੱਤ ਬਸ।
ਆ ਵੇਖੋ।
ਚੋਣ ਛਿੱਕੇ ਬੰਦ।
ਹਾਂ
ਇਹਦਾ ਭਾਅ ਕਿੱਡਾ ਰੱਖਿਆ?
ਸੰਧੂ ਸਾਹਿਬ, ਮੱਝ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਤੇ ਥਣ ਲੇਵੇ ਦੇ ਹਿਸਾਬ ਨਾਲ ਭਾਵੇਂ ਇਹਦਾ ਵੀ ਸਵਾ ਮੰਗ ਲਈਏ, ਪਰ ਆਪਾਂ ਜਾਇਜ਼ ਹੀ ਗੱਲ ਕਰਨੀ ਆ।
ਹਾਂ, ਠੀਕ ਆ।
ਇਹਦਾ ਕੋਈ ਆਪਾਂ ਇੱਕ ਪੰਜੀ ਨਹੀਂ ਕਰਨਾ, 20 ਨਹੀਂ ਕਰਨਾ, 15 ਨਹੀਂ ਕਰਨਾ, 1,10,000 ਦੀ ਆਣਾ।
1,10,000 ਦੀ ਦੇ ਦੇਣੀ, ਚੰਗੀ ਆ।
ਹਾਂਜੀ ਹਾਂਜੀ। ਫੁੱਲ ਵਜਨ ਲੋਡ ਚ ਆ, ਕੋਈ ਕੱਦ ਕਾਠ ਲੋ ਕਿਸੇ ਗੱਲੋਂ ਇਹਦਾ ਵੀ ਕੋਈ ਸ਼ੱਕ ਨਹੀਂ।
ਹਾਂ, 1.10 ਦੀ ਗਾਂ ਨੂੰ ਵੀ ਲੇਵਾ ਬਹੁਤ ਆ।
ਹਾਂਜੀ ਹਾਂ, ਐਚ ਐਫ ਵੈੜਾਂ ਨੂੰ ਲੱਗਾ ਲੰਮਾ ਲੇਵਾ ਗੋਲ ਕਰਮ ਵਾਲੀ ਨੂੰ।
ਓਕੇ। ਆ ਝੋਟੀ
ਇਹ ਦੂਜਾ ਸੂਆ ਸੂਈ ਜੀ।
ਕੱਢ ਲਾ ਇਹਨੂੰ। ਇਹਦਾ ਬੱਚਾ ਆ।
ਹਾਂਜੀ, ਇਹਦਾ ਆ ਕੱਟਾ ਜੀ।
ਓਕੇ। ਇਹਦੇ ਕੋਲੇ ਕਿੰਨੀਆਂ ਕੁ ਧਾਰਾਂ?
ਹਾਂਜੀ, ਇਹਦੇ ਥੱਲੇ 9 ਕਿਲੋ ਦੁੱਧ ਹੋਊ ਨਾ ਇਸ ਟਾਈਮ ਕੰਡੇ ਵਾਲਾ।
9 ਕਿਲੋ ਦੁੱਧ ਆ ਕੱਟਾ।
ਹਾਂਜੀ, ਦੁੱਧ 10 ਹੀ ਹੋਊ, ਪਰ 9 ਦੀ ਗਾਰੰਟੀ ਦਿੰਨੇ ਆਪਾਂ।
ਠੀਕ ਆ, ਮਗਰੇ ਕੱਟਾ।
ਹਾਂਜੀ ਹਾਂਜੀ।
ਠੀਕ ਆ। ਸੂਆ ਕਿੰਨੇ ਟਾਈਮ ਦਾ ਲਾਵੇ ਅਗਲਾ ਇਹਦਾ, ਕਿ ਬੱਚੇ ਵੇਖ ਲਏ?
ਸੂਆ ਆਪਾਂ ਨੂੰ 20 ਦਿਨਾਂ ਦਾ ਆਖਿਆ, ਕੋਈ 15 ਦੂਜਾ 25 ਦਾ ਮੰਨ ਲੇ, ਮਹੀਨੇ ਦਾ ਮੰਨ ਲੇ, ਉਂਝ 20 ਦਿਨਾਂ ਦੇ ਕਹਿ ਕੇ ਦਿੱਤੀ ਆਪਾਂ ਨੂੰ।
ਠੀਕ। ਮਾਲਕਾਂ ਨੇ।
ਹਾਂਜੀ, ਨੀਲੀ ਦਾ ਕੱਟਾ ਜੇ ਮਗਰ।
ਚੱਲ ਪੁੱਤ ਉਧਰ।
ਬੱਚੇ ਬੁੱਚੇ ਉਂਝ ਬਹੁਤ ਚੰਗੇ ਗਾਂ ਜੇ ਕਿ ਫਿਰ ਭਰਾ ਨੇ ਬੱਚਾ ਨੀਲੀ ਦਾ ਚੰਗਾ ਪਾ ਜੂਗੀ।
ਠੀਕ।
ਹਾਂਜੀ।
ਓਕੇ, ਚੱਲ ਪੁੱਤ। ਉਹ ਸੋਹਣੀ ਬਹੁਤ ਆ ਹਨਾ, ਲੇਵੇ ਫਿਕਸ ਵੀ ਇਹਦੀ ਆ, ਪਰ ਦੁੱਧ 9 ਦਾ।
ਹਾਂਜੀ। ਹਾਂਜੀ। ਦੁੱਧ 9 ਕਿਲੋ ਪੱਕਾ ਕੰਡੇ ਵਾਲਾ ਜਿਹੜਾ ਦੱਸਿਆ ਆਪਾਂ, ਦੁੱਧ 10 ਹੀ ਹੋਊ।
ਠੀਕ। ਕੱਦ ਕਾਠ ਵਾਲੀ ਆ, ਘੁਮਾ ਲਾ ਭਾਵੇਂ, ਚੋਣ ਵੀ ਚੰਗਾ ਹੋਊ ਨਾ।
ਹਾਂਜੀ, ਆ ਜਾ ਆ ਜਾ।
ਚੱਲ ਪੁੱਤ ਚੱਲ।
ਠੰਡੀ ਧੀਰੀ ਬਹੁਤ ਜ਼ਿਆਦੀ ਆ ਵੇਖੋ।
ਪੂਛ ਝੱਕਦੀ ਆ ਹਨਾ।
ਇੱਥੇ ਖਲੋ ਜਾ ਭਾਵੇਂ ਡੱਕ ਕੇ।
ਠੀਕ ਠੀਕ। ਦੇ ਇਹਦਾ ਰੇਟ?
ਸੰਧੂ ਸਾਹਿਬ, ਮੁੱਲ ਭਾਵੇਂ ਇਹਦਾ 90 ਕਰ ਲਈਏ, 85 ਕਰ ਲਈਏ, 82,000 ਦੀ ਦੇ ਦਾਂਗੇ ਜੀ।
ਠੀਕ ਆ, ਮੁੱਲ ਕਰ ਲਈਏ 90, 95, 82,000।
ਹਾਂਜੀ, 82,000 ਦੀ ਜਿਹੜੀ ਆਣਾ ਮਿਲ ਜੂਗੀ।
ਠੀਕ ਠੀਕ, ਓਕੇ। ਦੇਖੋ ਸੱਜਣੋ, ਪਾਣੀ ਪੀ ਕੇ ਹੋ ਗਈ ਢੋਲ। ਨਾ ਪੁੱਤ ਨਾ, ਕੁਛ ਨਹੀਂ ਆਂਦੀ, ਇਹ ਤਾਂ ਪ੍ਰਾਹੁਣੀਆਂ ਆਈਆਂ ਆਪਣੇ ਘਰੇ। ਦੇਖੋ, ਹੈ ਨਾ, ਆ ਇਹਦਾ ਪਾਉ ਮਗਰ ਦੇ ਦਾ
ਧਾਰਾਂ ਵਿਖਾ ਦਈਏ ਇਹਦੀਆਂ।
ਵਿਖਾ ਦੇ ਸੱਜਣੋ, ਪਸਮਾ ਕਰ ਲਿਆ ਇਹਨੇ। ਇਹਦੀਆਂ ਵੀ ਤੁਹਾਨੂੰ ਗੁਰਵੰਤ ਕਹਿੰਦਾ ਧਾਰਾਂ ਦੋ ਦੋ ਚੈੱਕ ਕਰਾ ਦਈਏ, ਕਰ ਲਓ ਚੈੱਕ।
ਆ ਵੇਖੋ, ਆ ਵੇਖੋ
ਕੜੇ ਥਣਾਂ ਦੀ ਚਵਾਈ।
ਸੰਧੂ ਸਾਹਿਬ, ਚੁਆਈ ਚੁਈ ਬਹੁਤ ਚੰਗੀ ਲੱਗੀ।
ਠੀਕ ਆ, 82,000।
ਹਾਂ ਹਾਂਜੀ, 82,000 ਦੀ, ਮੁੱਲ ਤੋਕੜਾਂ ਵਾਲਾ, ਝੋਟੀ ਸੱਜਰ।
ਸਹੀ ਗੱਲ। ਠੀਕ, ਤੇ ਆ ਗਈ ਗੱਭਣ।
ਆ ਮਗਰੋਂ ਕਰਾ ਦਿਓ ਚੈੱਕ ਮੜੀ।
ਠੀਕ ਆ।
ਆ ਵੇਖੋ।
ਨਹੀਂ ਨਹੀਂ, ਓਕੇ ਆ, ਜਿੰਨੇ ਜੋਗੀ ਫੁੱਲ ਆ।
ਹਾਂਜੀ। ਹਾਂਜੀ।
ਲੈ ਚੱਲ ਇਹਨੂੰ ਵੀ ਬਾਹਰ, ਮੈਂ ਕਹਿੰਦਾ ਕਰਾ ਦੋ ਚੈੱਕ। ਸੂਆ ਦੂਜਾ, ਚੰਗੀ ਆ ਝੋਟੀ।
ਦੂਜਾ ਸੂਆ ਸੂਣਾ, ਬਟਨ ਵਾਲਾ ਲੇਵਾ ਲੱਗਾ ਇਹਦੇ ਮਗਰ ਹੋ ਕੇ ਵੇਖੋ।
ਅੱਛਾ,
ਹਾਂ, ਬਹੁਤ ਚੰਗੀ ਝੋਟੀ ਹੈ ਜੀ, ਖੋਲੂਗੀ।
ਪਤਾ ਜਾ, ਚੱਲ ਐਂ ਲੈ ਜਾ।
ਆ ਜਾ, ਆਂਦੀ ਨਹੀਂ, ਪਹਿਲਾਂ ਇਧਰੋਂ ਗੇੜਾ ਕੱਢ।
ਹਾਂ, ਦਿਨ ਲੈ ਜੂ ਅਜੇ।
ਦੇਣ ਇੱਕ ਹਫ਼ਤਾ ਸੰਧੂ ਸਾਹਿਬ ਅਜੇ ਝੋਟੀ ਲਊਗੀ, ਬਹੁਤ ਚੰਗੀ ਝੋਟੀ ਖੁੱਲੂਗੀ। ਥੱਲਿਓਂ ਵੇਖੋ, ਸ਼ਾਹੀ ਸ਼ੂਈ ਵੇਖੋ, ਤੋਰ ਵੇਖੋ ਕਰਮ ਵਾਲੀ ਜੀ, ਘੋੜਿਆਂ ਨੂੰ ਧੌਣ ਚੁੱਕ ਕੇ ਤੁਰਦੀ।
ਹੂੰ ਵਾਕਿਆ ਨਹੀਂ, ਬਰੀਕ ਚਮੜੀ।
ਹਾਂ, ਲੇਵਾ ਲੂਵਾ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ।
ਲੇਵੇ ਭਾਂਡੇ ਦੀ ਭਾਲਾ ਨਾ ਜਾਂ ਬਾਲੀਆਂ ਵੱਟਾਂ ਨਾ ਨਗਾ ਸੂਈ ਆ।
ਹਾਂਜੀ,
ਦੇਖ, ਕਿਆ ਬਾਤ,
ਆਹ ਵੇਖੋ, ਠੰਡੀ ਠੁੰਡੀ ਇਹ ਬੜੀ ਆ।
ਪੂਛ ਚੱਕਦੀ ਹੈ।
ਬਟਨ ਵਿਖਾ ਦਿਓ, ਇਧਰ ਦੇਖੋ।
ਥਣ ਥੁਣ ਦਾ ਬੜਾ ਵਿਰਲਾ ਹਨਾ।
ਹਾਂ, ਆਹ ਵੇਖੋ, ਆਹ ਵੇ ਦੋ ਬਣੀ।
ਕਿਆ ਸੁੱਚਾਂ ਲੱਗੀਆਂ ਦੁੱਧ ਵਾਲੀਆਂ ਦੋਨੇ ਪਾਸੇ, ਵੀ ਜਿਹੜੀ ਛੱਡੋਗੇ ਉਸ ਪਾਸੇ ਆ ਜਾਊਗਾ।
ਹਾਂ ਹਾਂ ਹਾਂ,
ਕਮਾਲ, ਦੇਖੋ ਸੱਜਣੋ, ਕਿਆ
ਹਾਰੀ ਸਾਰੀ ਨਹੀਂ ਖਲੋਂਦੀ।
ਹਾਂ ਠੰਡੀ ਥਣ ਬਹੁਤ ਚੰਗਾ।
ਹਾਂ,
ਭਾ
ਭਾ ਸੰਧੂ ਸਾਹਿਬ ਮੁੱਲ ਕਰਨ ਜੋ ਮਰਜ਼ੀ ਕੀਤੀ ਜਾਈਏ, 1,10,000 ਦੀ ਝੋਟੀ ਅੱਜ ਦੇ ਦਾਂ।
1.10।
ਹਾਂ,
ਓਕੇ, ਲੈ ਵੀ ਸੱਜਣੋ, 1,10,000।
ਪਿਓਰ ਗਰੰਟਡ ਦੂਜਾ ਸੂਆ
ਧੰਨਵਾਦ। ਇਹ ਸੀਗੇ ਐਨੀਮਲ।
ਝੋਟੀ। ਸੰਧੂ ਸਾਹਿਬ ਜਿੰਨੇ ਦਿਨਾਂ ਨੂੰ ਸੂਣ ਦਿਆ ਕਰਦਿਆਂ ਨੂੰ ਝੋਟੀ ਸਵਾ ਦੇ ਜਾਣੀ ਏ।
ਜਾਣੀ ਜਾਣੀ।
ਹਾਂ, ਆਜੇ ਆਹ ਢਿੱਲਾਂ ਢੁੱਲਾਂ ਨੇ ਸਾਰੀਆਂ ਕੱਢਣੀਆਂ।
ਧੰਨਵਾਦ। ਵਾਕਈ ਕੋਈ ਸ਼ੱਕ ਨਹੀਂ, ਪਾਣੀ ਦੀਆਂ ਟੈਂਕੀਆਂ ਲੰਮੀਆਂ ਪਈਆਂ।
ਹਾਂਜੀ, ਨੀਲੀ ਬਹਿ ਗਈ।
ਨੀਲੀ ਬਹਿ ਗਈ ਸੂਹੀ।
ਚਲੋ ਆ ਜਾ ਕਰਮ ਵਾਲੀ।
ਕਰੋ ਤੇ ਆਪਦਾ ਟਾਈਮ ਲੱਗਦਾ ਤੇ ਵੀਡੀਓ ਤੇ ਸਾਰੀਆਂ ਹੀ ਬੈਠੀ ਜਾਂਦੀਆਂ। ਕਰੋ 1,10,000। ਧੰਨਵਾਦ ਵੀਡੀਓ ਐਂਡ ਤੱਕ ਵੇਖਣ ਲਈ।
ਸੰਧੂ ਸਾਹਿਬ ਆਪਾਂ ਵੀਡੀਓ ਵਿਖਾਉਣੀ ਹੁੰਦੀ ਲੰਮਾ ਡੰਗਰ ਤੋੜ ਕੇ ਕਿ ਅਗਲੇ ਨੂੰ ਕੋਈ ਸ਼ੱਕ ਨਾ ਰਵੇ।
ਬਿਲਕੁਲ, ਧੰਨਵਾਦ, ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ।
ਹਾਂਜੀ,
ਜਿਉਂਦੇ ਰਹੋ।
ਉਹੀ ਫਿਆਂ ਕਰਦੀ ਵਿੱਚ।